ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਮਹੱਲਾ ਪਹਿਲਾ ਪਹਿਰੇ ਘਰ ਪਹਿਲਾ।
ਇਹ ਧਿਆਨ ਦੇ ਨਾਲ ਮੰਗਲ ਸੁੱਧ ਕਰ ਲੈਣਾ। ਪੋਥੀਆਂ ਤੇ ਨਵੀਨ ਤੇ ਇਸ ਤਰ੍ਹਾਂ ਹੀ ਛਪਿਆ ਜਿਸ ਤਰ੍ਹਾਂ ਤੁਸੀਂ ਉਚਾਰਨ ਕੀਤਾ ਹੈ, ਪਰੰਤੂ ਪ੍ਰਾਤਨ ਸਰੂਪਾਂ ਦੇ ਵਿੱਚ ਇਹ ਮੰਗਲ ਇਸ ਤਰ੍ਹਾਂ ਛਪਿਆ ਹੈ, ਇਹ ਸ਼ੁੱਧ ਹੈ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਸ੍ਰੀ ਰਾਗ, ਫੇਰ ਹੈ ਪਹਿਰੇ, ਮਹੱਲਾ ਪਹਿਲਾ, ਘਰ ਪਹਿਲਾ। ਇਸ ਤਰ੍ਹਾਂ ਸ਼ੁੱਧ ਹੈ। ਸੰਪਰਦਾ ਦੇ ਵਿੱਚ ਇਸ ਨੂੰ ਸ਼ੁੱਧ ਮੰਨਿਆ ਜਾਂਦਾ ਹੈ। ਪ੍ਰਾਤਨ ਜਿਤਨੇ ਵੀ ਸਰੂਪਾਂ ਦੇ ਦਰਸ਼ਨ ਕਰਾਂਗੇ ਉੱਥੇ ਇਸੇ ਤਰ੍ਹਾਂ ਹੀ ਹੈ, ਪਰ ਨਵੀਨ ਜਿਹੜੀਆਂ ਛਾਪੇ ਹਨ ਪੋਥੀਆਂ ਦੇ ਵਿੱਚ ਉੱਥੇ ਪਹਿਰੇ ਮਗਰੋਂ ਆਇਆ, ਇਸ ਕਰਕੇ ਦਰੁਸਤ ਕਰ ਲੈਣਾ, ਠੀਕ ਕਰ ਲੈਣਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਪਹਿਰੇ ਮਹੱਲਾ ਪਹਿਲਾ ਘਰ ਪਹਿਲਾ। ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ।
ਇਹ ਜਿਹੜਾ ਵਣਜਾਰਿਆ ਮਿੱਤਰਾ, ਅੱਗੇ ਜਿੰਨੇ ਵੀ ਪਦ ਆਉਣਗੇ ਉਸ ਤੋਂ ਪਹਿਲਾਂ ਠਮਕ ਲਾ ਦੇਣੀ ਹੈ। ਕੈ ਵਣਜਾਰਿਆ ਮਿੱਤਰਾ ਨਹੀਂ ਕਹਿਣਾ, ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ।
ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ। ਹੁਕਮ ਪਿਆ ਗਰਭਾਸ।
ਇਹ ਜਿਹੜਾ ਪਹਿਲਾ ਹੈ ਨਾ, ਇਹ ਹਾਹੇ ਦੀ ਸਿਹਾਰੀ ਵੀ ਲਾਉਣੀ ਹੈ। ਪਹਿਲਾ,
ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ। ਹੁਕਮ ਪਿਆ ਗਰਭਾਸ।
ਹਾਂਜੀ, ਇਹਨੂੰ ਗਰਭਾਸ ਉਚਾਰਨ ਕਰਨਾ, ਗਰਭਾਸ, ਗਰਬਾਸ ਨਹੀਂ ਕਹਿ ਦੇਣਾ। ਜੇ ਗਰਬਾਸ ਕਹਿ ਦਿੱਤਾ ਤਾਂ ਉਹਦਾ ਅਰਥ ਬਣ ਜਾਏਗਾ, ਗਰਭ ਨਾਮ ਹੁੰਦਾ ਹੰਕਾਰ ਦਾ, ਗਰਭ ਨਾਮ ਹੁੰਦਾ ਮਾਤਾ ਦਾ, ਜਿਵੇਂ ਗਰਭ ਹੁੰਦਾ, ਜਿਵੇਂ ਮਾਤ ਗਰਭ ਮਹਿ ਆਪਨ ਸਿਮਰਨ ਦੇ ਤਹਿ ਤੁਮ ਰਾਖਨ ਹਾਰੇ। ਉੱਥੇ ਭਾਰਾ ਉਚਾਰਨ ਕਰਨਾ ਭੱਬੇ ਨਾਲ। ਜਿੱਥੇ ਇਹ ਗਰਭ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ, ਉੱਥੇ ਗਰਭ ਦਾ ਅਰਥ ਹੈ ਹੰਕਾਰ, ਉੱਥੇ ਬੱਬੇ ਨਾਲ ਉਚਾਰਨ, ਇੱਥੇ ਭੱਬੇ ਨਾਲ ਭਾਰਾ ਉਚਾਰਨ ਕਰਨਾ।
ਉਰਦ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ।
ਹਾਂਜੀ, ਉਰਦ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ।
ਖਸਮ ਸੇਤੀ ਅਰਦਾਸ, ਖਸਮ ਸੇਤੀ ਅਰਦਾਸ ਵਖਾਣੈ। ਉਰਦ ਧਿਆਨ ਲਿਵ ਲਾਗਾ।
ਉਰਦ ਧਿਆਨ ਲਿਵ ਲਾਗਾ।
ਖਸਮ ਸੇਤੀ ਅਰਦਾਸ ਵਖਾਣੈ। ਉਰਦ ਧਿਆਨ ਲਿਵ ਲਾਗਾ। ਨਾ ਮਰਜਾਦ ਆਇਆ ਕਲ ਭੀਤਰ।
ਤੇਰਾ ਨਾਮ ਅਰਜਾਦ ਪਾਠ ਹੈ ਨਾ, ਇਹ ਸੰਬੰਧਕ ਕਰਨਾ ਹੈ। ਨਾ ਮਰਜਾਦ ਆਇਆ ਕਲ ਭੀਤਰ।
ਯਾਨੀ ਮਰਿਆਦਾ ਤੋਂ ਰਹਿਤ, ਨਾ ਮਰਜ਼ਾਦ ਦਾ ਅਰਥ ਹੈ ਮਰਿਆਦਾ ਤੋਂ ਰਹਿਤ।
ਨਾ ਮਰਜਾਦ ਆਇਆ ਕਲ ਭੀਤਰ, ਬਾਹੁੜ ਜਾਸੀ ਨਾਗਾ। ਜੈਸੀ ਕਲਮ ਵੁੜੀ ਹੈ ਮਸਤਕ, ਤੈਸੀ ਜੀਅੜੇ ਪਾਸ। ਕਹੁ ਨਾਨਕ ਪ੍ਰਾਨੀ ਪਹਿਲੇ ਪਹਿਰੈ, ਹੁਕਮ ਪਿਆ ਗਰਭਾਸ। ਦੂਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਵਿਸਰ ਗਿਆ ਧਿਆਨ। ਹੱਥੋ ਹੱਥ ਨਚਾਈਐ ਵਣਜਾਰਿਆ ਮਿੱਤਰਾ, ਜਿਉ ਜਸੁਦਾ ਘਰ ਕਾਨ।
ਇਹ ਬਹੁਤ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਹੱਥੋਂ ਹੱਥ ਨਚਾਈਐ ਵਣਜਾਰਿਆ ਮਿੱਤਰਾ, ਇੱਥੇ ਵਿਸਰਾਮ ਹੈ। ਜਿਉ ਜਸਦਾ ਘਰ ਕਾਨ, ਜਿਵੇਂ ਜਸੋਦਾ ਦੇ ਘਰ ਦੇ ਵਿੱਚ ਕ੍ਰਿਸ਼ਨ ਜੀ ਖੇਡਦੇ ਸਨ। ਜੇ ਕਹਿ ਦਿੱਤਾ ਜਿਉਂ ਜਸੋਦਾ ਘਰ ਕਾਨ, ਤਾਂ ਇਹਦਾ ਅਰਥ ਗਲਤ ਹੋ ਜਾਵੇ ਵੀ ਕ੍ਰਿਸ਼ਨ ਦੇ ਘਰ ਦੇ ਵਿੱਚ ਜਸੋਦਾ। ਇਸ ਕਰਕੇ ਘਰ ਤੇ ਠਮਕ ਲਾਉਣੀ ਹੈ ਤੇ ਕਾਨ ਜਿਹੜਾ ਹੈ ਇਹ ਭਾਰਾ ਉਚਾਰਨ ਕਰਨਾ ਹੈ।
ਹੱਥੋ ਹੱਥ ਨਚਾਈਐ ਵਣਜਾਰਿਆ ਮਿੱਤਰਾ, ਜਿਉ ਜਸੁਦਾ ਘਰ ਕਾਨ। ਹੱਥੋ ਹੱਥ ਨਚਾਈਐ ਪ੍ਰਾਣੀ, ਮਾਤ ਕਹੈ ਸੁਤ ਮੇਰਾ। ਚੇਤ ਅਚੇਤ ਮੂੜ ਮਨ ਮੇਰੇ, ਅੰਤ ਨਹੀਂ ਕਛ ਤੇਰਾ। ਜਿਨ ਰਚ ਰਚਿਆ ਤਿਸਹਿ ਨ ਜਾਣੈ, ਮਨ ਭੀਤਰ ਧਰ ਤਿਆ ਗਿਆਨ। ਕਹੁ ਨਾਨਕ ਪ੍ਰਾਣੀ ਦੂਜੈ ਪਹਿਰੈ।
ਪ੍ਰਾਣੀ ਤੇ ਥੋੜਾ ਜਿਹਾ ਠਹਿਰਾ ਦੇ ਦੇਣਾ ਹੈ। ਕਹੋ ਨਾਨਕ ਪ੍ਰਾਣੀ ਦੂਜੈ ਪਹਿਰੈ।
ਕਹੁ ਨਾਨਕ ਪ੍ਰਾਣੀ ਦੂਜੈ ਪਹਿਰੈ, ਵਿਸਰ ਗਿਆ ਧਿਆਨ। ਤੀਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਧਨ ਜੋਬਨ ਸਿਉ ਚਿੱਤ। ਹਰ ਕਾ ਨਾਮ ਨ ਚੇਤਹੀ ਵਣਜਾਰਿਆ ਮਿੱਤਰਾ, ਬੱਧਾ ਛੁਟਹਿ ਜਿਤ।
ਹਾਂ, ਬੱਧਾ ਛੁੱਟ ਹੈ ਜਿੱਤ।
ਹਰ ਕਾ ਨਾਮ ਨਾ ਚੇਤੈ ਪ੍ਰਾਣੀ, ਬਿਕਲ ਭਇਆ ਸੰਗ ਮਾਇਆ। ਧਨ ਸਿਉ ਰਤਾ ਜੋਬਨ ਮੱਤਾ, ਪਹਿਲਾ ਜਨਮ ਗਵਾਇਆ। ਧਰਮ ਸੇਤੀ ਵਾਪਾਰ ਨ ਕੀਤੋ, ਕਰਮ ਨ ਕੀਤੋ ਮਿੱਤ। ਕਹੁ ਨਾਨਕ ਤੀਜੈ ਪਹਿਰੈ ਪ੍ਰਾਣੀ, ਧਨ ਜੋਬਨ ਸਿਉ ਚਿੱਤ। ਚੌਥੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਲਾਵੀ ਆਇਆ ਖੇਤ। ਜਾ ਜਮ ਪਕੜ ਚਲਾਇਆ ਵਣਜਾਰਿਆ ਮਿੱਤਰਾ, ਕਿਸੈ ਨ ਮਿਲਿਆ ਭੇਤ। ਭੇਤ ਚੇਤ ਹਰ ਕਿਸੈ ਨ ਮਿਲਿਓ।
ਹਰ ਤੇ ਲਾਉਣੀ ਜੀ ਠਮਕ। ਭੇਤ ਚੇਤ ਹਰ ਕਿਸੈ ਨਾ ਮਿਲਿਓ।
ਭੇਤ ਚੇਤ ਹਰ ਕਿਸੈ ਨ ਮਿਲਿਓ, ਜਾ ਜਮ ਪਕੜ ਚਲਾਇਆ। ਝੂਠਾ ਰੁਦਨ ਹੋਆ ਦੁਆਲੇ।
ਝੂਠਾ ਰੁਦਨ ਹੋਆ ਦੁਆਲੈ।
ਹਾਂਜੀ, ਇਹ ਦਰਮਿਆਨਾ ਦਾ ਉਚਾਰਨ ਕਰਨਾ, ਦੱਦੇ ਦੇ ਹੋੜਾ ਵੀ ਲੱਗਿਆ ਹੋਇਆ ਹੈ, ਔਂਕੜ ਵੀ ਹੈ, ਦਰਮਿਆਨਾ ਬੋਲਣਾ, ਨਾ ਦੋ ਆਲੈ ਕਹਿਣਾ, ਨਾ ਦੁਆਲੈ ਕਹਿਣਾ, ਵਿਚਾਲੜਾ ਜਾਂ ਮੇਲ ਬੋਲਣਾ ਹੈ। ਝੂਠਾ ਰੁਦਨ ਹੁਆ ਦੁਆਲੈ।
ਝੂਠਾ ਰੁਦਨ ਹੋਆ ਦੁਆਲੈ, ਖਿਨ ਮਹਿ ਭਇਆ ਪਰਾਇਆ। ਸਾਈ ਵਸਤ ਪ੍ਰਾਪਤ ਹੋਈ, ਜਿਸ ਸਿਉ ਲਾਇਆ ਹੇਤ। ਕਹੁ ਨਾਨਕ ਪ੍ਰਾਣੀ ਚੌਥੈ ਪਹਿਰੈ, ਲਾਵੀ ਲੁਣਿਆ ਖੇਤ।
ਸ੍ਰੀ ਰਾਗ ਮਹੱਲਾ ਪਹਿਲਾ। ਪਹਿਲਾ ਪਹਿਰਾ ਰੈਣ ਕੈ ਵਣਜਾਰਿਆ ਮਿੱਤਰਾ। ਬਾਲਕ ਬੁੱਧ ਅਚੇਤ, ਖੀਰ ਪੀਐ ਖੇਲਾਈਐ ਵਣਜਾਰਿਆ ਮਿੱਤਰਾ।
ਹਾਂਜੀ, ਖੀਰ ਪੀਐ ਖੇਲਾਈਐ ਵਣਜਾਰਿਆ ਮਿੱਤਰਾ।
ਖੀਰ ਪੀਐ ਖੇਲਾਈਐ ਵਣਜਾਰਿਆ ਮਿੱਤਰਾ। ਮਾਤ ਪਿਤਾ ਸੁਤ ਹੇਤ, ਮਾਤ ਪਿਤਾ ਸੁਤ ਨੇਹ ਕਨੇਰਾ। ਮਾਇਆ ਮੋਹ ਸਬਾਈ, ਸੰਜੋਗੀ ਆਇਆ ਕਿਰਤ ਕਮਾਇਆ। ਕਰਣੀ ਕਾਰ ਕਰਾਈ, RAM ਨਾਮ ਬਿਨ ਮੁਕਤ ਨ ਹੋਈ। ਬੂਡੀ ਦੂਜਾ ਹੇਤ। ਕਹੁ ਨਾਨਕ ਪ੍ਰਾਣੀ ਪਹਿਲਾ ਪਹਿਰਾ, ਛੂਟਹਿਗਾ ਹਰ ਚੇਤ।
ਇਹ ਧਿਆਨ ਨਾਲ ਯਮਕ ਲਾਉਣੀ ਹੈ, ਛੂਟੈਗਾ ਹਰ ਨਹੀਂ ਕਹਿਣਾ, ਛੂਟੈਗਾ ਹਰ ਚੇਤ।
ਦੂਜਾ ਪਹਿਰਾ ਰੈਣ ਕੈ ਵਣਜਾਰਿਆ ਮਿੱਤਰਾ। ਭਰ ਜੋਬਨ ਮੈਂ ਮਤ।
ਹਾਂਜੀ, ਭਰ ਜੋਬਨ ਮੈਂ, ਇਹ ਜੋਬਨ ਮੈਂ ਜਿਹੜਾ ਪਾਠ ਹੈ ਸੰਬੰਧਕ ਹੈ, ਇੱਥੇ ਮੈਂ ਉਚਾਰਨ ਕਰਨਾ, ਇੱਥੇ ਬਿੰਦੀ ਨਹੀਂ ਲਾਉਣੀ, ਮੈਂ ਨਹੀਂ ਕਹਿਣਾ, ਨਾਸਕੀ ਉਚਾਰਨ ਨਹੀਂ ਕਰਨਾ। ਦੂਜੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਭਰ ਜੋਬਨ ਮੈਂ ਮਤ।
ਦੂਜਾ ਪਹਿਰਾ ਰੈਣ ਕੈ ਵਣਜਾਰਿਆ ਮਿੱਤਰਾ। ਭਰ ਜੋਬਨ ਮੈਂ ਮਤ। ਅਹਨਿਸ ਕਾਮ ਵਿਆਪਿਆ ਵਣਜਾਰਿਆ ਮਿੱਤਰਾ। ਅੰਧੁਲੇ ਨਾਮ ਨ ਚਿੱਤ।
ਇਹ ਵੀ ਅੰਧੁਲੇ ਨਾਮ ਨਹੀਂ ਕਹਿਣਾ ਹੈ, ਅੰਧੁਲੇ ਪਦ ਤੇ ਯਮਕ ਲਾ ਦੇਣੀ ਹੈ, ਅੰਧੁਲੇ ਨਾਮ ਨਾ ਚਿੱਤ।
RAM ਨਾਮ ਧਨ RAM ਨਾਮ ਘਟ ਅੰਤਰ ਨਾਹੀ। ਹੋਰ ਜਾਣੈ ਰਸ ਕਸ ਮੀਠੇ। ਗਿਆਨ ਧਿਆਨ ਗੁਣ ਸੰਜਮ ਨਾਹੀ। ਜਨਮ ਮਰਹੁਗੇ ਝੂਠੇ। ਤੀਰਥ ਵਰਤ ਸੁਚ ਸੰਜਮ ਨਾਹੀ। ਕਰਮ ਧਰਮ ਨਹੀਂ ਪੂਜਾ। ਨਾਨਕ ਭਾਇ ਭਗਤ ਨਿਸਤਾਰਾ। ਦੁਬਿਧਾ ਵਿਆਪੈ ਦੂਜਾ। ਤੀਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ। ਸਰ ਹੰਸ ਉਲਥੜੇ ਆਏ।
ਹਾਂਜੀ, ਸਾਰ ਹੰਸ ਇੱਥੇ ਠਮਕ ਲਾ ਦੇਣੀ ਹੈ।
ਉਲੱਥੜੇ ਆਏ। ਉਲੱਥੜੇ ਜਿਹੜਾ ਹੈ ਨਾ, ਇਹਨੂੰ ਊੜੇ ਤੋਂ ਚੱਕ ਕੇ ਉਚਾਰਨ ਕਰਨਾ ਹੈ, ਕਸ ਕੇ, ਉਲੱਥੜੇ ਆਏ।
ਤੀਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਸਰ ਹੰਸ ਉਲਥੜੇ ਆਏ। ਜੋਬਨ ਘਟੈ ਜਰੂਆ ਜਿਣੈ ਵਣਜਾਰਿਆ ਮਿੱਤਰਾ, ਆਵ ਘਟੈ ਦਿਨ ਜਾਏ। ਅੰਤ ਕਾਲ ਪਛੁਤਾਸੀ ਅੰਧੁਲੇ, ਜਾ ਜਮ ਪਕੜ ਚਲਾਇਆ। ਸਭ ਕਿਛ ਆਪਣਾ ਕਰ ਕਰ ਰਾਖਿਆ, ਖਿਨ ਮਹਿ ਭਇਆ ਪਰਾਇਆ। ਬੁੱਧ ਵਿਸਰਜੀ ਗਈ ਸਿਆਣਪ।
ਹਾਂਜੀ, ਇਹਨੂੰ ਬੁੱਧ ਵਿਸਰਜੀ ਉਚਾਰਨ ਕਰਨਾ ਹੈ ਥੋੜਾ ਜਿਹਾ ਕਸ ਕੇ, ਵਿਸਰਜੀ ਨਹੀਂ ਕਹਿਣਾ। ਬੁੱਧ ਵਿਸਰਜੀ ਗਈ ਸਿਆਣਪ।
ਬੁੱਧ ਵਿਸਰਜੀ ਗਈ ਸਿਆਣਪ, ਕਰ ਅਵਗਣ ਪਛੁਤਾਇ। ਕਹੁ ਨਾਨਕ ਪ੍ਰਾਣੀ ਤੀਜੈ ਪਹਿਰੈ, ਪ੍ਰਭ ਚੇਤਹੁ ਲਿਵ ਲਾਇ। ਚੌਥਾ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਬਿਰਧ ਭਇਆ ਤਨ ਖੀਣ। ਅੱਖੀ ਅੰਧ ਨ ਦੀਸਈ ਵਣਜਾਰਿਆ ਮਿੱਤਰਾ, ਕੰਨੀ ਸੁਣੈ ਨ ਵੈਣ।
ਇਹ ਧਿਆਨ ਨਾਲ ਉਚਾਰਨ ਕਰਨੀ ਹੈ ਪੰਕਤੀ। ਅੱਖੀ ਅੰਧ ਨਾ ਦੀਸਈ, ਨਾ ਦੀਸਈ ਵਣਜਾਰਿਆ ਮਿੱਤਰਾ, ਯਾਨੀ ਅੱਖੀ ਅੰਧ ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ, ਨਾ ਦੀਸਈ ਇੱਥੇ ਵੀ ਠਹਿਰਾ ਦੇ ਦੇਣਾ, ਵਣਜਾਰਿਆ ਮਿੱਤਰਾ ਇੱਥੇ ਵਿਸਰਾਮ ਹੈ, ਕੰਨੀ ਇੱਥੇ ਯਮਕ ਲਾ ਦੇਣੀ ਹੈ, ਸੁਣੈ ਨਾ ਵੈਣ। ਅੱਖੀ ਅੰਧ ਨਾ ਦੀਸਈ ਵਣਜਾਰਿਆ ਮਿੱਤਰਾ, ਕੰਨੀ ਸੁਣੈ ਨਾ ਵੈਣ।
ਅੱਖੀ ਅੰਧ ਨ ਦੀਸਈ ਵਣਜਾਰਿਆ ਮਿੱਤਰਾ, ਕੰਨੀ ਸੁਣੈ ਨ ਵੈਣ। ਅੱਖੀ ਅੰਧ ਜੀਵ ਰਸ ਨਾਹੀ।
ਹਾਂ, ਅੱਖੀ ਅੰਧ ਜੀਵ ਰਸ ਨਾਹੀ।
ਰਹੇ ਪਰਾਕਉ ਤਾਣਾ। ਗੁਣ ਅੰਤਰ ਨਾਹੀ ਕਿਉ ਸੁਖ ਪਾਵੈ, ਮਨ ਮੁਖ ਆਵਣ ਜਾਣਾ। ਖੜ ਪੱਕੀ ਕੁੜ ਭੱਜੈ ਬਿਨਸੈ।
ਇਹ ਖੜ ਪੋਲਾ ਹੀ ਉਚਾਰਨ ਕਰਨਾ ਹੈ। ਖੜ ਪੱਕੀ ਕੋੜ ਭੱਜੈ ਬਿਨਸੈ।
ਖੜ ਪੱਕੀ ਕੁੜ ਭੱਜੈ ਬਿਨਸੈ, ਆਇ ਚੱਲੈ ਕਿਆ ਮਾਣ। ਕਹੁ ਨਾਨਕ ਪ੍ਰਾਣੀ ਚੌਥਾ ਪਹਿਰੈ, ਗੁਰਮੁਖ ਸ਼ਬਦ ਪਛਾਣ। ਓੜਕ ਆਇਆ ਤਿਨ ਸਾਹਿਆ ਵਣਜਾਰਿਆ ਮਿੱਤਰਾ, ਜਰ ਜਰਵਾਣਾ ਕੰਨ।
ਹਾਂ, ਕੰਨ ਭਾਰਾ ਉਚਾਰਨ ਕਰਨਾ ਹੈ।
ਇਕ ਰਤੀ ਗੁਣ ਨਾ ਸਮਾਣਿਆ ਵਣ ਜਾ।
ਇੱਕ ਰੱਤੀ ਗੁਣ ਨਾ ਸਮਾਣਿਆ ਵਣਜਾਰਿਆ ਮਿੱਤਰਾ।
ਇਕ ਰਤੀ ਗੁਣ ਨਾ ਸਮਾਣਿਆ ਵਣਜਾਰਿਆ ਮਿੱਤਰਾ, ਅਵਗਣ ਖੜ ਸਨ ਬੰਨ।
ਹਾਂ, ਖੜਸਨ ਪੋਲਾ ਬੋਲਣਾ, ਇਹਨੂੰ ਖੜਸਨ ਨਹੀਂ ਕਹਿ ਦੇਣਾ। ਅਵਗਣ ਖੜਸਨ ਬੰਨ।
ਗੁਣ ਸੰਜਮ ਜਾਵੈ ਚੋਤ ਨ ਖਾਵੈ, ਨਾ ਤਿਸ ਜੰਮਣ ਮਰਣਾ। ਕਾਲ ਜਾਲ ਜਮ ਜੋਹ ਨ ਸਾਕੈ, ਭਾਇ ਭਗਤ ਭੈ ਤਰਣਾ।
ਪਤ ਸੇਤੀ ਜਾਵੈ ਸਹਜ ਸਮਾਵੈ, ਸਗਲੇ ਦੂਖ ਮਿਟਾਵੈ। ਕਹੁ ਨਾਨਕ ਪ੍ਰਾਣੀ ਗੁਰਮੁਖ ਛੂਟੈ, ਸਾਚੇ ਤੇ ਪਤ ਪਾਵੈ।
ਸ੍ਰੀ ਰਾਗ ਮਹੱਲਾ ਚੌਥਾ। ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਹਰ ਪਾਇਆ ਉਦਰ ਮੰਝਾਰ। ਹਰ ਧਿਆਵੈ ਹਰ ਉਚਰੈ ਵਣਜਾਰਿਆ ਮਿੱਤਰਾ, ਹਰ ਹਰ ਨਾਮ ਸਮਾਰ।
ਪਿੱਛੇ ਜਿਹੜਾ ਮਝਾਰ, ਜਿਹੜਾ ਮੰਝਾਰ ਆਇਆ, ਇਹਨੂੰ ਟਿੱਪੀ ਨਾਲ ਉਚਾਰਨ ਕਰਨਾ ਹੈ, ਮਝਾਰ ਨਹੀਂ ਕਹਿਣਾ ਹੈ। ਪਹਿਲੇ ਪਹਿਰੇ ਰਹਿਣ ਕੈ ਵਣਜਾਰਿਆ ਮਿੱਤਰਾ, ਹਰ ਪਾਇਆ ਉਦਰ ਮੰਝਾਰ। ਹਰ ਧਿਆਵੈ ਹਰ ਉਚਰੈ ਵਣਜਾਰਿਆ ਮਿੱਤਰਾ, ਹਰ ਹਰ ਨਾਮ ਸਮਾਰ।
ਹਰ ਹਰ ਨਾਮ ਜਪੇ ਆਰਾਧੇ, ਵਿੱਚ ਅਗਨੀ ਹਰ ਜਪ ਜੀਵਿਆ। ਬਾਹਰ ਜਨਮ ਭਇਆ ਮੁਖ ਲਾਗਾ, ਸਰਸੇ ਪਿਤਾ ਮਾਤ ਥੀਵਿਆ। ਜਿਸ ਕੀ ਵਸਤ ਤਿਸ ਚੇਤਹੁ ਪ੍ਰਾਣੀ, ਕਰ ਹਿਰਦੈ ਗੁਰਮੁਖ ਵਿਚਾਰ। ਕਹੁ ਨਾਨਕ ਪ੍ਰਾਨੀ ਪਹਿਲੇ ਪਹਿਰੈ, ਹਰ ਜਪੀਐ ਕਿਰਪਾ ਧਾਰ। ਦੂਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਮਨ ਲਾਗਾ ਸਹਿਜ ਮਨ ਲਾਗਾ ਦੂਜੈ ਭਾਇ। ਮੇਰਾ ਮੇਰਾ ਕਰ ਪਾਲੀਐ ਵਣਜਾਰਿਆ ਮਿੱਤਰਾ, ਲੇ ਮਾਤ ਪਿਤਾ ਗਲ ਲਾਇ। ਲਾਵੈ ਮਾਤ ਪਿਤਾ ਸਦਾ ਗਲ ਸੇਤੀ, ਮਨ ਜਾਣੈ ਖੱਟ ਖਵਾਏ।
ਹਾਂਜੀ, ਇੱਥੇ ਖੱਟ ਬੋਲਣਾ ਹੈ। ਲਾਵੈ ਮਾਤ ਪਿਤਾ ਸਦਾ ਗਲ ਸੀਤੀ, ਗਲ ਪੋਲਾ ਉਚਾਰਨ ਕਰਨਾ, ਗਲੇ ਦਾ ਵਾਚਕ ਹੈ, ਇੱਥੇ ਗੱਲ ਨਹੀਂ ਕਹਿਣਾ ਹੈ। ਮਨ ਜਾਣੈ, ਇੱਥੇ ਠਮਕ ਲਾ ਦੇਣੀ ਹੈ। ਖੱਟ ਖਵਾਏ ਵੀ ਖੱਟੀ ਕਰਕੇ ਖਵਾਉਣ ਦਾ ਵਾਚਕ ਹੈ, ਇਸ ਕਰਕੇ ਇੱਥੇ ਖੱਟ ਨਹੀਂ ਕਹਿਣਾ ਹੈ।
ਜੋ ਦੇਵੈ ਤਿਸੈ ਨ ਜਾਣੈ ਮੂੜਾ, ਦਿੱਤੇ ਨੂੰ ਲਪਟਾਏ। ਕੋਈ ਗੁਰਮੁਖ ਹੋਵੈ ਸੋ ਕਰੈ ਵਿਚਾਰ, ਹਰ ਧਿਆਵੈ ਮਨ ਲਿਵ ਲਾਏ। ਕਹੁ ਨਾਨਕ ਦੂਜੈ ਪਹਿਰੈ ਪ੍ਰਾਣੀ, ਤਿਸ ਕਾਲ ਨ ਕਬਹੂ ਖਾਏ। ਤੀਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਮਨ ਲਾਗਾ ਆਲ ਜੰਜਾਲ।
ਮਨ ਲੱਗਾ, ਮਨ ਲੱਗਾ, ਲਾਗਾ ਨਹੀਂ ਹੈ, ਮਨ ਲੱਗਾ ਆਲ ਜੰਜਾਲ।
ਮਨ ਲੱਗਾ ਆਲ ਜੰਜਾਲ। ਧਨ ਚਿਤਵੈ ਧਨ ਸੰਚਵੈ ਵਣਜਾਰਿਆ ਮਿੱਤਰਾ, ਹਰ ਨਾਮਾ ਹਰ ਨ ਸਮਾਲ। ਹਰ ਨਾਮਾ ਹਰ ਹਰ ਕਦੇ ਨਾ ਸਮਾਲੈ, ਜੇ ਹੋਵੈ ਅੰਤ ਸਖਾਈ। ਇਹੋ ਧਨ ਸੰਪੈ ਮਾਇਆ ਝੂਠੀ, ਅੰਤ ਛੋੜ ਚੱਲਿਆ ਪਛਤਾਈ। ਜਿਸਨੂੰ ਕਿਰਪਾ ਕਰੇ ਗੁਰ ਮੇਲੇ, ਸੋ ਹਰ ਹਰ ਨਾਮ ਸਮਾਲ। ਕਹੁ ਨਾਨਕ ਤੀਜੈ ਪਹਿਰੈ ਪ੍ਰਾਣੀ, ਸੇ ਜਾਏ ਮਿਲੇ ਹਰ ਨਾਲ। ਚੌਥਾ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਹਰ ਚੱਲਣ ਵੇਲਾ ਆਦਿ।
ਹਾਂਜੀ, ਹਰ ਚੱਲਣ ਵੇਲਾ ਆਦਿ, ਵੇਲਾ ਕਸ ਕੇ ਨਹੀਂ ਬੋਲਣਾ।
ਕਰ ਸੇਵਹ ਪੂਰਾ ਸਤਿਗੁਰੂ ਵਣਜਾਰਿਆ ਮਿੱਤਰਾ, ਸਭ ਚੱਲੀ ਰੈਣ ਵਿਹਾਦੀ। ਹਰ ਸੇਵਹੁ ਖਿਨ ਖਿਨ ਢਿਲ ਮੂਲ ਨ ਕਰੇਹੋ, ਜਿਤ ਅਸਥਿਰ ਜੁਗ ਜੁਗ ਹੋਵਹੁ।
ਇਹ ਯਾਦ ਰੱਖਣ ਵਾਲਾ ਵਿਸਰਾਮ ਹੈ, ਧਿਆਨ ਨਾਲ ਲਾਉਣਾ ਹੈ। ਹਰ ਸੇਵੋ ਖਿਨ ਖਿਨ, ਇੱਥੇ ਠਮਕ ਲੱਗ ਜੇਗੀ। ਢਿਲ ਮੂਲ ਨਾ ਕਰੇ ਹੋ, ਇੱਥੇ ਵਿਸਰਾਮ ਹੈ। ਜਿਤ ਅਸਥਿਰ ਜੁਗ ਜੁਗ ਹੋਵਹੁ।
ਹਰ ਸੇਤੀ ਸਦ ਮਾਨਹੁ ਰਲੀਆ, ਜਨਮ ਮਰਨ ਦੁਖ ਖੋਵਹੁ। ਗੁਰ ਸਤਿਗੁਰ ਸੁਆਮੀ ਭੇਦ ਨ ਜਾਣਹੁ, ਜਿਤ ਮਿਲ ਹਰ ਭਗਤ ਸੁਖਾਂਦੀ।
ਹਾਂਜੀ, ਸੁਖਾਂਦੀ ਬਿੰਦੀ ਨਾਲ ਹੀ ਹੈ।
ਕਹੁ ਨਾਨਕ ਪ੍ਰਾਣੀ ਚੌਥੈ ਪਹਿਰੈ, ਸਫਲਿਓ ਰੈਣ ਭਗਤਾ ਦੀ।
ਭਗਤਾ ਸਫਲਿਓ ਰਹਿਣ ਭਗਤਾ ਦੀ, ਇਹ ਭਗਤਾ ਦੀ ਇਕੱਠਾ ਨਹੀਂ ਕਹਿ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।